ਸਾਰੇ ਇਲਾਕਾ ਵੱਲੋਂ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਕਿਰਪਾਲ ਸਿੰਘ ਜੀ, ਜਿਨ੍ਹਾਂ ਦਾ ਮਨੂ ਬੇਟਾ ਅਮਰੀਕਾ ਦੇ ਵਿੱਚ ਬੈਠਾ, ਅੱਜ ਲਾਈਵ ਕੁਸ਼ਤੀਆਂ ਦੇ ਨਜ਼ਾਰੇ ਤੱਕ ਰਿਹਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਕਈ ਸਾਲਾਂ ਤੋਂ ਬੁਲਟ ਮੋਟਰਸਾਈਕਲ ਦਿੱਤੇ ਜਾ ਰਹੇ ਆ। ਇਸ ਵਾਰੀ ਵੀ ਵੱਡੇ ਨਾਲ ਹੈ। ਬਾਈ ਅੰਦਰ ਆਏ ਜਾਣ ਅੰਦਰ।
ਚਾਰ ਮੋਟਰਸਾਈਕਲ ਹੈ, ਚਾਰ।
ਨਹੀਂ ਛਡਾਈ ਜਾਣੀ, ਹਰ ਕੁਸ਼ਤੀ ਦਾ ਫੈਸਲਾ ਹੋਣਾ। ਇੱਧਰ ਅਸ਼ੀਸ਼ ਦਿੱਲੀ। ਬਈ ਦਰਸ਼ਕ ਵੀਰੋ, ਇੱਕ ਵਾਰੀ ਗੁੱਗਾ ਯਾਰ ਪੀਰ ਦੇ ਨਾਮ ਤੇ ਖਿੱਚ ਕੇ ਤਾੜੀਆਂ ਮਾਰ ਦਿਓ ਜਰਾ ਜ਼ੋਰਦਾਰ।
1000 ਰੁਪਇਆ ਲਖਵਿੰਦਰ ਸਿੰਘ ਲੱਖੀ ਸਿਕੰਦਰਪੁਰੀਆ ਕੈਨੇਡਾ ਦਾ ਵਸਨੀਕ ਹੈ, ਜੱਸੇ ਸਿਕੰਦਰਪੁਰੀਆ ਨਾਲ ਹੈ। ਇੱਕ ਵਾਰੀ ਤਾੜੀ ਮਾਰ ਦੋ ਦੋਨਾਂ ਭਲਵਾਨਾਂ ਦੇ ਲਈ। ਇੱਕ ਪਾਸੇ ਅਸ਼ੀਸ਼ ਰਾਜਧਾਨੀ
ਖਿੱਚ ਕੇ ਤਾੜੀਆਂ ਮਾਰ ਦਿਓ। ਇਧਰਲੇ ਪਾਸੇ ਰੱਖਿਆ ਧੌਣ ਤੇ ਗੋਡਾ, ਆ ਤਾਲਬ ਆ ਬਾਬਾ ਫਲਾਈ ਵਾਲਾ, ਆ ਦੀਪਾ ਬਾਬਾ ਜੀ ਦਾ ਚੰਡਿਆ ਹੋਇਆ ਮੱਲ ਹੈ। ਮਾਛੀ ਵਾਲੇ ਦੇ ਲਾਗੇ ਰਾਣਵਾਂ ਪਿੰਡ ਆ, ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦਾ। ਦੇਖੋ ਮੇਰੇ ਵੀ ਬਾਂਹ ਦੇਖਣੀ ਹੈ, ਪੱਗ ਤੋਂ ਉੱਪਰ ਰਹਾ ਬੱਚਾ ਰੱਖੋ ਤੁਸੀਂ।
ਬਹੁਤ ਵਧੀਆ। ਇੱਕ ਪਾਸੇ ਜੱਸਾ, ਦੂਸਰੇ ਪਾਸੇ ਅਸ਼ੀਸ਼ ਦਿੱਲੀ ਦੇ ਦਾ ਕੁਸ਼ਤੀ ਬਹੁਤ ਵਧੀਆ ਹੈ। ਮਨੂ ਅਮਰੀਕਾ ਵਾਲਾ ਕਹਿੰਦੇ ਕਿ ਬੜੀ ਡਿਮਾਂਡ ਸੀ ਕਿ ਜੱਸੇ ਨੂੰ ਖਾੜੇ ਦੇ ਵਿੱਚ ਆਪਾਂ ਖੜਾਉਣਾ ਹੈ। ਇੱਕ ਪਾਸੇ ਜੱਸਾ ਹੈ, ਨਾਲ
ਬਾਈ ਬਾਬਾ ਫਲਾਈ ਨੇ ਕੁਸ਼ਤੀ ਜਿਹੜੀ ਆ ਆਹ ਦਿੱਲੀ ਨੂੰ ਆ ਬੰਨਾ ਜੀ ਝੰਡੀ ਬਾਬੇ ਦੀ ਤਾਲਬ ਦੇ ਸਿਰ ਤੇ ਸਾਡੇ ਦੀਪਾ ਬਾਬਾ ਜੀ, ਪੀਰ ਬਾਬਾ ਫਲਾਈ ਸਾਹਿਬ।
ਬਹੁਤ ਵਧੀਆ ਕੁਸ਼ਤੀ। ਪਰ ਉਧਰਲੇ ਪਾਸੇ ਜੱਸੇ ਵਾਲੀ ਕੁਸ਼ਤੀ ਦੀ ਆਪਾਂ ਗੱਲ ਕਰੀਏ।
ਭਾਈ ਰਸ਼ ਕਢਾ ਦੇ ਰੈਫਰੀ ਦਾ, ਥੋੜ੍ਹਾ ਜਿਹਾ ਆਪਾਂ ਬਾਹਰ ਨੂੰ ਆ ਜਾਈਏ। ਆਹ ਵੀ ਕੁਸ਼ਤੀ ਸਿਰੇ ਦੀ ਹੋਣੀ ਹੈ। ਇੱਕ ਪਾਸੇ ਸ਼ੀਸ਼ ਹੈ, ਆਹ ਦੂਜੇ ਪਾਸੇ ਜੱਸਾ, ਮਾਮਾ ਦੇ ਬਲੀ ਪੁੱਤ ਬੱਬਰ ਸ਼ੇਰ, ਉਹ ਬੱਲੇ ਬੱਲੇ ਕਰਾਉਂਦਾ।
ਕਹਿੰਦੇ ਕਿ 20 ਅਗਸਤ ਮਹਾਰਾਸ਼ਟਰ ਦੇ ਵਿੱਚ ਮਹਿੰਦਰ ਗਾਇਕਵਾੜ ਦੇ ਨਾਲ ਅਸ਼ੀਸ਼ ਦਿੱਲੀ ਦੀ ਕੁਸ਼ਤੀ ਹੋਈ ਔਰ ਮਹਿੰਦਰ ਗਾਇਕਵਾੜ ਨੂੰ ਚਿੱਤ ਕੀਤਾ। ਅੱਜ ਵੱਡੇ ਬੰਦੇ ਨਾਲ
ਹੁੰਦਾ ਚੰਗੀ ਲਾ ਕੇ ਦੇਖਣ ਦਾ ਆ ਰਾਜੇ ਖੇਲੇ ਅੜਬ ਪੰਜਾਬੀ ਤੇ ਜਿਗਰਾ ਰੱਖਦੇ ਖੇਡਣ ਦਾ। ਅੱਜ ਜਿਗਰੇ ਬੁਲੰਦ ਆ, ਮੁੜ ਤੋਂ ਮੁੜਕੀ ਹੋ ਸਰੀਰ ਤੇ ਮੁੜ ਤੋਂ ਮੁੜਕੀ ਹੋ ਗਿਆ ਚਾਰੇ ਜੋਰ ਚੋਬਰਾਂ ਦਾ। ਕੰਡਾ ਵੀ ਨਹੀਂ ਚੋਂਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ।
ਔਰ ਰਾਜੇ ਖੇਲੇ ਮਰਦ ਮੈਦਾਨੋਂ ਕਰਕੇ
ਉਹ ਅੱਜ
ਬਹੁਤ ਵਧੀਆ ਜਿਹੜਾ ਅਖਾੜਾ, ਮੈਂ ਸਮੁੱਚੀ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਪਾਸੇ ਕਹਿੰਦੇ ਕਿ ਅਸ਼ੀਸ਼ ਦਿੱਲੀ ਹੈ, 20 ਅਗਸਤ ਨੂੰ ਇਹ ਬਾਬਾ ਨੇ ਮਹਿੰਦਰ ਗਾਇਕਵਾੜ ਨੂੰ ਚਿੱਤ ਕੀਤਾ ਹੈ। ਦੂਸਰੇ ਪਾਸੇ jassa patti ਵਾਲਾ, ਜਿਹੜੀਆਂ ਪ੍ਰਾਪਤੀਆਂ ਬਹੁਤ ਵੱਡੀਆਂ, ਵੱਡਾ ਮੱਲ ਹੈ।
ਆ ਥੋੜੇ ਖੜੇ ਆ ਸਾਡੇ ਆ
ਆਹ ਮੱਲ ਖਾੜੇ ਢੋਲ ਦੇ, ਇੱਕ ਵਾਰੀ ਤਾੜੀ ਮਾਰ ਦੇ ਜ਼ੋਰ।
ਘੁੰਮਣ ਇੱਕ ਵਾਰ ਗੱਡੀ ਦੇ ਮੂਹਰੇ ਜਿਹੜੇ ਦਰਸ਼ਕ ਵੀਰ ਆ, ਕਿਉਂਕਿ ਇੱਧਰ Punjabi365 live camera ਗੱਡੀ 'ਚ ਚੱਲਦਾ, ਬਾਹਰ ਇਹਨਾਂ ਦੇ ਵੀਰ ਕੈਨੇਡਾ ਅਮਰੀਕਾ 'ਚ ਦੇਖ ਰਹੇ ਵੱਡੀ ਕੁਸ਼ਤੀ। ਆ ਸਾਰਾ ਫਰੰਟ ਖਾਲੀ ਕਰਾ ਦੀ ਮੋਹਰ ਆ। ਗੱਡੀ ਦੇ ਮੂਹਰੇ ਜਿਹੜੇ ਖੜੇ ਆ, ਆ ਸਾਰੇ ਪਹਿਲਵਾਨਾਂ ਨੂੰ ਸਾਈਡ ਤੇ ਕਰਾਓ ਜੀ ਇੱਥੋਂ ਥੋੜਾ ਜਿਹਾ, ਕਿਉਂਕਿ ਜੱਸੇ ਵਾਲੀ ਕੁਸ਼ਤੀ ਬਾਹਰ ਸਾਡੇ ਵੀਰ ਦੇਖਦੇ ਕਿਰਪਾਲ ਸਿੰਘ ਜੀ, ਅਸੀਂ ਧੰਨਵਾਦ ਕਰਦੇ ਹਾਂ ਅਮਰੀਕਾ ਵਾਲਿਆਂ ਦਾ, ਮਨੂ ਜੀਐਸ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਨਾਲੇ ਮੈਂ ਥਾਣੇਦਾਰ ਸਰਦਾਰ ਅਵਤਾਰ ਸਿੰਘ ਜੀ
ਮਨਵੀਰ ਜੀ ਕੇ ਮੋਜੇ ਮਜਾਰਾ, ਜਿਨ੍ਹਾਂ ਵੱਲੋਂ ਅਗਲੇ ਸਾਲ ਮੋਟਰਸਾਈਕਲ ਦਿੱਤਾ ਜਾਣਾ, ਸਾਡੇ ਪੰਜਾਬੀ ਬੋਲਾਂ ਦਾ ਵੱਡਾ ਮਾਣ ਪੇਸ਼ਿਆ ਮਨਵੀਰ ਸਿੰਘ ਜੀ ਜੀਐਸ, ਮਨਵੀਰ ਸਿੰਘ ਜੀ ਜੀਕੇ, ਜੋ ਸਾਡੇ ਵੀਰ ਮੋਜੇ ਮਜਾਰੇ ਤੇ ਦਾਦਿਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਕਿ ਅਗਲੇ ਸਾਲ ਰੋਡ ਮਜਾਰੇ ਦੇ ਛਿੰਝ ਮੇਲੇ 'ਚ ਉਹਨਾਂ ਵੱਲੋਂ ਮੋਟਰਸਾਈਕਲ।
ਬੱਲੇ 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 ਬੱਲੇ, ਆਪੋ ਆਪਣਾ ਦਾ ਇੱਕ ਪਾਸੇ ਆਸ਼ੀਸ਼ ਦਿੱਲੀ ਹੈ, ਵੱਡਾ ਮੱਲ ਹੈ, ਦੂਸਰੇ ਪਾਸੇ ਜੱਸਾ ਹੈ।
ਆ ਕੁਸ਼ਤੀ ਚੋਟੀ ਦੀ ਆ।
1000 ਰੁਪਇਆ ਜੇਤੂ ਮੱਲ ਲਈ, ਉਹ ਬੁਲਟ ਮੋਟਰਸਾਈਕਲ ਤਾਂ ਹੋਣਾ ਹੈ। ਸਰਦਾਰ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ। ਸਰਦਾਰ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ ਕਿ ਐਡਾ ਵੱਡਾ ਉੱਦਮ ਜਿਹੜਾ ਬਾਂਹ ਖੜੀ ਕਰਕੇ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ ਜੀ ਦੇ ਲਈ। ਹਾਂਜੀ,
ਭਾਈ ਬਹੁਤ ਵੱਡੀ ਜ਼ਿੰਮੇਵਾਰੀ ਹੈ। ਲੰਮੇ ਸਮੇਂ ਤੋਂ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਸਾਰੇ ਮੇਰੇ ਵੀਰ ਨਗਰ ਨਿਵਾਸੀ ਛਿੰਝ ਮੇਲੇ ਨੂੰ ਕਰਾਮੀ ਦਿਨ ਰਾਤ ਮਿਹਨਤਾਂ ਕਰਦੇ ਆ। ਦਾਦੇ ਦੀ ਰਹਿਮਤ ਅੱਜ ਵੱਡੀ ਕੁਸ਼ਤੀ ਯਾਰ ਸਮੇਂ ਆ ਵੀ ਸਿਰੇ ਦੀ ਚੱਲ ਰਿਹਾ।
ਬੱਲੇ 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 ਬੱਲੇ, ਆ ਪਹਾੜ ਸੁੱਟ ਗਿਆ ਇੱਕ ਪਾਸੇ ਆਸ਼ੀਸ਼ ਆਸ਼ੀਸ਼ ਦਿੱਲੀ,
ਉਹ ਬੱਲੇ ਬੱਲੇ, ਆ ਉੱਪਰਲੇ ਪਾਸੇ ਆ ਕੌਣ ਆ? ਆ ਜੱਸਾ ਕਹਿੰਦੇ, ਤੇ ਹੇਠਲੇ ਪਾਸੇ ਆ ਸ਼ੀਸ਼ ਆ ਕਹਿੰਦੇ ਦਿੱਲੀ ਵਾਲਾ।
ਉੱਪਰਲੇ ਪਾਸੇ ਜੱਸਾ ਹੈ, ਬਹੁਤ ਹੀ ਵਧੀਆ। ਆਸ਼ੀਸ਼ ਦਿੱਲੀ ਹੇਠਲੇ ਪਾਸੇ ਹੈ,
ਉਹਦੇ ਕੈਮਰੇ ਚੱਲਣ ਦੇ ਮੇਰੇ ਵੀਰ, ਕੈਮਰੇ ਥੋੜਾ ਜਿਹਾ।
ਉੱਪਰਲੇ ਪਾਸੇ ਇਹ ਜੱਸਾ ਹੈ ਕਿ ਸੀਲ ਸਬਰ ਕਰ ਭਗਤ ਕਬੀਰ ਵਾਂਗੂ ਰੋਟੀ ਖਾ ਕੇ ਘੁੱਟ ਪਾਣੀ ਦਾ ਪੀ ਛੱਡੇ, ਉਹ ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਨਾ ਬਹੁਤ ਸਰੀਰ ਤੇ। ਉਸ ਬਲਦ ਨੂੰ ਗੱਡੇ ਨਾਲ ਜੋੜੀਏ ਨਾ, ਜਿਹੜਾ ਬਲਦ ਆਹ ਗੱਡੇ ਦੀ ਨੀਂਹ ਛੱਡੇ, ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਇਹ ਦੀਨਾਂ ਦੇ ਉਸਤਾਦਾਂ ਦੇ ਹੋਣ ਦਰਸ਼ਨ ਤੇ ਪੈਰ ਘੁਲ ਕੇ ਉਸਤਾਦਾਂ ਦੇ।
ਬਹੁਤ ਦਰਸ਼ਕ ਵੀਰੋ ਤੇ ਕੁਸ਼ਤੀਆਂ ਦਾ ਨਜ਼ਾਰਾ ਆ ਗਿਆ। ਇੱਕ ਵਾਰੀ ਗੁੱਗਾ ਯਾਰ ਵੀਰ ਦੇ ਨਾਲ ਤਾੜੀਆਂ ਮਾਰੋ ਮੇਰਾ ਜ਼ੋਰਦਾਰ। ਅੱਜ ਰੋਡ ਮਜਾਰੇ ਦਾ ਕਹਿੰਦੇ ਸਿਰੇ ਦਾ ਗੱਡਵਾਂ ਛਿੰਝ ਮੇਲਾ ਆ, ਬੱਲੇ ਬੱਲੇ ਹੋਈ ਪਈ ਹੈ। ਉੱਪਰਲੇ ਪਾਸੇ ਜੱਸਾ ਤੇ ਕੁੰਡਾ ਬੜਾ ਮਸ਼ਹੂਰ ਪੱਟੀ ਵਾਲੇ ਜੱਸੇ ਦਾ। ਅੱਜ ਤਾਂ ਕਹਿੰਦੇ ਕੁੰਡਾ ਪਾ ਕੇ ਗੱਭਰੂ ਕਿਹੋ ਜਿਹੇ ਦਾ ਮਾਰ ਕੇ ਅੱਜ ਕੁਸ਼ਤੀ ਦੇ ਫੈਸਲੇ ਕਰਦਾ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਜਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ ਹੁੰਦੇ ਸੂਰਮੇ ਜੋ ਪਿੱਛੇ ਲੜ ਜਾਂਦੇ।
ਮੀਆਂ
ਲਓ ਜੀ, jassa patti ਨੇ ਕਹਿੰਦੇ ਕੁਸ਼ਤੀ ਜਿੱਤ ਲਈ ਹੈ। jassa patti ਨੇ ਵੀ ਕੁਸ਼ਤੀ ਜਿੱਤ ਲਈ ਹੈ। ਜੈਕਾਰਾ ਗੁੱਗਾ ਯਾਰ ਵੀਰ ਜੀ ਦਾ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਸੂਬੇਦਾਰ ਸਰਦਾਰ ਬਲਕਾਰ ਸਿੰਘ ਜੀ ਰੋਡਲੇ ਵਾਲੇ।